ਅਸੀਂ ਅ, ਸਾਰੇ ਥੰਪਸ ਗਰੁੱਪ ਤੋਂ ਸਾਰੇ ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ, ਰੋਪੜ ਤੱਕ ਸਾਰੇ ਅਸੀਂ ਇਕੱਠੇ ਹੋ ਕੇ ਆਏ ਹਾਂ ਤੇ ਅਸੀਂ ਜਾ ਕੇ ਹਾਲਾਤ ਦੇਖੇ ਆ, ਪਿੰਡ ਪਿੰਡ ਜਾ ਕੇ ਹਾਲਾਤ ਵਾਕਈ ਬਹੁਤ ਖਰਾਬ ਹੈ।
ਅਜੇ ਅ, ਜ਼ਰੂਰਤ ਸ਼ੁਰੂ ਹੋਣੀ ਹੈ। ਸੇਵਾ ਜਿਹੜੀ ਹੈ ਇਹ ਉਹ ਕਰ ਰਹੇ ਹੈ ਤਾਂ ਠੀਕ ਹੈ, ਬਟ ਜਿਹੜੀ ਸ਼ੁਰੂਆਤ ਇਹਦੀ ਅਸਲੀ ਹੋਣੀ ਹੈ ਅਜੇ, ਉਹ ਹੋਣੀ ਪਾਣੀ ਉਤਰਨ ਤੋਂ ਬਾਅਦ। ਤਾਂ ਮੇਰੇ ਸਾਰੇ ਭਰਾ ਤਿਆਰ ਰਹਿਣ ਸੇਵਾ ਕਰਨ ਲਈ। ਪੰਜਾਬ ਅੱਜ ਮੁਸ਼ਕਲ 'ਚ ਹੈ ਜ਼ਰੂਰ, ਪਰ ਜ਼ਿਆਦਾ ਰਹੇਗਾ ਨਹੀਂ, ਆਪਾਂ ਮਿਲ ਕੇ ਕੱਢਣਾ ਬਾਹਰ ਇਹਨੂੰ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਅਕਸਰ ਹੀ ਤੁਸੀਂ ਬਾਈਕ ਰਾਈਡਰਾਂ ਨੂੰ ਦੇਖਿਆ ਹੋਵੇਗਾ, ਜਿਹੜੇ ਵੱਖ-ਵੱਖ ਜਿਹੜੇ ਇਲਾਕਿਆਂ ਦੇ ਵਿੱਚ ਜਾ ਕੇ ਉਹ ਘੁੰਮਣ ਫਿਰਨ ਜਾਂਦੇ ਨੇ, ਇੰਜੋਇਮੈਂਟ ਕਰਨ ਜਾਂਦੇ ਨੇ। ਪਰ ਅੱਜ ਚੰਡੀਗੜ੍ਹ ਤੋਂ ਸਪੈਸ਼ਲ ਜਿਹੜਾ ਦਾ THUMPERS CAFE ਵਾਲੇ ਜਿਹੜੇ ਰਾਈਡਰ ਭਰਾ ਨੇ ਸਾਡੇ, ਉਹ ਆਪਣੇ ਜਿਹੜੇ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿਹੜੇ ਰਾਈਡਰ ਭਰਾ ਨੇ ਉਹ ਅੱਜ ਗੁਰੂ ਰਾਮਦਾਸ ਦੀ ਧਰਤੀ ਦੇ ਉੱਤੇ ਚੰਡੀਗੜ੍ਹ ਤੋਂ ਚੱਲ ਕੇ ਆਏ ਨੇ ਔਰ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੇ ਨੇ ਰਾਹਤ ਸਮੱਗਰੀ ਲੈ ਕੇ। ਸੋ ਦੇਖ ਸਕਦੇ ਹੋ ਇਹਨਾਂ ਦਾ ਜਜ਼ਬਾ। ਅਕਸਰ ਹੀ ਤੁਸੀਂ ਇਹਨਾਂ ਨੂੰ ਵੀਡੀਓਜ਼ ਦੇ ਵਿੱਚ, ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ, ਵੱਖ-ਵੱਖ ਏਰੀਆ ਦੇ ਵਿੱਚ ਘੁੰਮਦਿਆਂ। ਪਰ ਅੱਜ ਇਹ ਰਾਈਡਰਾਂ ਦੀ ਟੀਮ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਸਾਰ ਲੈਣ ਦੇ ਲਈ ਜਾ ਰਹੀ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਇਹ ਪੂਰੇ ਦਾ ਪੂਰਾ ਜਿਹੜਾ ਇੱਕ ਕਾਫਲਾ ਚੰਡੀਗੜ੍ਹ ਤੋਂ ਚੱਲ ਕੇ ਜਿਹੜਾ ਆਇਆ ਹੈ ਔਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆ- ਅ, ਜਾ ਰਿਹਾ ਹੈ। ਸੋ ਆਓ ਅਸੀਂ ਚੱਲਦੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਜਿਹੜੇ ਰਾਈਡਰ ਭਰਾ ਸਾਡੇ ਆਏ ਨੇ ਉਹ ਕਿਵੇਂ ਜਿਹੜੇ ਅੱਜ ਆਪਣੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿਹੜੇ ਸਾਡੇ ਆਪਣੇ ਪੰਜਾਬੀ ਭੈਣ ਭਰਾ ਨੇ, ਉਹਨਾਂ ਦੀ ਸਾਰ ਲੈਂਦੇ ਨੇ। ਆਓ Azad Lok Channel ਦੇ ਨਾਲ ਅਸੀਂ ਤੁਹਾਨੂੰ ਅੱਗੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਵੀ ਦਿਖਾਉਂਦੇ ਹਾਂ ਰਾਈਡਰ ਭਰਾਵਾਂ ਦੇ ਨਾਲ। ਸੋ ਦਾ THUMPERS CAFE ਜਿਹੜਾ ਗਰੁੱਪ ਹੈ, ਜਿਹੜਾ ਇੱਕ ਚੰਡੀਗੜ੍ਹ ਤੋਂ ਵਿਸ਼ੇਸ਼ ਤੌਰ ਤੇ ਚੱਲ ਕੇ ਜਿਹੜੇ ਸਾਡੇ ਰਾਈਡਰ ਭਰਾ ਆਏ ਨੇ ਔਰ ਤੁਸੀਂ ਦੇਖਿਆ ਕਿ ਕਿਵੇਂ ਇਹਨਾਂ ਨੇ ਜਿਹੜਾ ਪਿੰਡ-ਪਿੰਡ ਜਾ ਕੇ ਜਿਹੜਾ ਲੋਕਾਂ ਦੀ ਸਾਰ ਲਈ ਹੈ, ਸੇਵਾ ਲਈ ਹੈ। ਸੋ ਇਸ ਜਗ੍ਹਾ ਤੇ ਜਿੱਥੇ ਇੱਕ ਅ, ਪੂਰੇ ਦਾ ਪੂਰਾ ਸਟੋਰੇਜ ਲਈ ਸਿਸਟਮ ਬਣਾਇਆ ਹੋਇਆ ਹੈ, ਸੋ ਉੱਥੇ ਸਾਰੇ ਜਿਹੜੇ ਗਰੁੱਪ ਦੇ ਜਿਹੜੇ ਮੈਂਬਰਸ ਇਕੱਠੇ ਹੋਏ ਨੇ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਅ, ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ। ਮੈਂ ਸਤਨਾਮ ਸਿੰਘ। ਅਸੀਂ ਅ, ਸਾਰੇ ਥੰਪਸ ਗਰੁੱਪ ਤੋਂ ਸਾਰੇ ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ, ਰੋਪੜ ਤੱਕ ਸਾਰੇ ਅਸੀਂ ਇਕੱਠੇ ਹੋ ਕੇ ਆਏ ਹਾਂ ਤੇ ਅਸੀਂ ਜਾ ਕੇ ਹਾਲਾਤ ਦੇਖੇ ਆ, ਪਿੰਡ ਪਿੰਡ ਜਾ ਕੇ ਹਾਲਾਤ ਵਾਕਈ ਬਹੁਤ ਖਰਾਬ ਹੈ।
ਤੇ ਲੋਕਾਂ ਦੀ ਛੱਤਾਂ ਗਿਰ ਗਈਆਂ ਤੇ ਸ- ਅੰਦਰ ਪਾਣੀ ਵੜ ਗਿਆ, ਬੈੱਡਾਂ ਬੈੱਡ ਖਰਾਬ ਹੋ ਗਏ, ਅਲਮਾਰੀ, ਸਾਰੇ ਕੱਪੜੇ ਖਰਾਬ ਹੋਏ ਪਏ ਵੀ ਸਾਨੂੰ ਬੜਾ ਦੁੱਖ ਹੋਇਆ। ਸਾਡੇ ਜਿਹੜੇ ਰਾਈਡਰ ਭਰਾ ਹੈ, ਸਾਰਿਆਂ ਨੇ ਤਿਲ ਫੁੱਲ ਇਕੱਠਾ ਕਰਕੇ, ਜਿੰਨਾ ਸਾਡੀ ਔਕਾਤ ਸੀ, ਅਸੀਂ ਥੋੜਾ ਬਹੁਤ ਇਕੱਠਾ ਕਰਕੇ ਅਸੀਂ ਲੈ ਕੇ ਆਏ ਹਾਂ। ਤੇ ਇਹਦੇ ਨਾਲ ਹੋਣਾ ਤਾਂ ਕੁਝ ਵੀ ਨਹੀਂ, ਪਰ ਚਲੋ ਅਸੀਂ ਆਪਣੀ ਜਿਹੜੀ ਹੈ ਇੱਕ ਸ਼ਰਧਾ ਸਾਡੀ, ਅਸੀਂ ਉਹ ਸ਼ਰਧਾ ਦੇ ਫੁੱਲ ਜ਼ਰੂਰ ਇਹਨਾਂ ਵਾਸਤੇ ਅਸੀਂ ਭੇਟ ਕਰ ਰਹੇ ਹਾਂ। ਤੇ ਇੱਥੇ ਹੀ ਬਸ ਨਹੀਂ, ਅਸੀਂ ਹੋਰ ਵੀ ਪਲਾਨ ਕੀਤਾ ਹੈ ਕਿ ਜਦੋਂ ਪਾਣੀ ਥੱਲੇ ਉਤਰ ਜਾਏਗਾ, ਉਸ ਤੋਂ ਬਾਅਦ ਅਸੀਂ ਦੁਬਾਰਾ ਅ, ਅਸੀਂ ਆਵਾਂਗੇ। ਉਦੋਂ ਅਸੀਂ ਦਵਾਈਆਂ, ਕੱਪੜੇ ਤੇ ਜਿੰਨਾ ਵੀ ਅਸੀਂ ਹੋਰ ਕਰ ਪਾਏ, ਅਸੀਂ ਜ਼ਰੂਰ ਕਰਾਂਗੇ।
ਸਰ, ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਿਹੜੇ ਰਾਈਡਰ ਭਰਾ ਨੇ ਸਾਡੇ, ਤੁਸੀਂ ਅਕਸਰ ਹੀ ਵੱਖ-ਵੱਖ ਜਗ੍ਹਾ ਤੇ ਜਾਂਦੇ ਹੋ, ਐਡਵੈਂਚਰ ਕਰਦੇ ਹੋ, ਬਹੁਤ ਸਾਰੀਆਂ ਚੀਜ਼ਾਂ ਸਾਨੂੰ ਜਿਹੜੀ ਸੋਸ਼ਲ ਮੀਡੀਆ ਤੇ ਦੇਖਣ ਨੂੰ ਵੀ ਮਿਲਦੀਆਂ ਨੇ।
ਬਿਲਕੁਲ। Yes.
ਪਰ ਅੱਜ ਜਦ ਤੁਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਚੰਡੀਗੜ੍ਹ ਤੋਂ ਚੱਲੇ ਤਾਂ ਕਿੱਦਾਂ ਦੇ ਜਜ਼ਬਾਤ ਸੀ, ਕੀ ਮਨ ਦੇ ਵਿੱਚ ਜਿਹੜੇ ਵਿਚਾਰ ਚੱਲ ਰਹੇ ਸੀ?
ਅਸੀਂ ਜਦੋਂ ਉੱਥੋਂ ਚੱਲੇ ਸੀ, ਸਾਨੂੰ ਇੰਨਾ ਉਮੀਦ ਨਹੀਂ ਸੀ ਕਿ ਹਾਲਾਤ ਇੰਨੇ ਖਰਾਬ ਹੋਣਗੇ ਤੇ ਜਦੋਂ ਅਸੀਂ ਇੱਥੇ ਆ ਕੇ ਜੋ ਹਾਲਾਤ ਦੇਖੇ ਤਾਂ ਸਾਡਾ ਮਨ ਹੋਰ ਜਿਹੜਾ ਉਹ ਭਰ ਗਿਆ। ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਐਡਵੈਂਚਰ ਅਸੀਂ ਕਰਦੇ ਹਾਂ ਜ਼ਰੂਰ ਹਾਂ, ਲੇਕਿਨ ਅਸੀਂ ਅਸੀਂ ਵੀ ਉਹੀ ਉਹਨਾਂ ਲੋਕਾਂ ਦੇ ਵਿੱਚੋਂ ਹੀ ਹਾਂ। ਇਸ ਕਰਕੇ ਸਾਨੂੰ ਵੀ ਅੰਦਰ ਸਾਰਾ ਉਹੀ ਦਰਦ ਹੈ। ਅਸੀਂ ਟੀਵੀ ਤੇ ਦੇਖਿਆ, ਉਹ ਜੋ ਨਿਊਜ਼ ਸੁਣੀਆਂ, ਉਸ ਕਰਕੇ ਅਸੀਂ ਜੋ ਹੈ ਸਾਰੇ ਮੁਨੀਸ਼ ਜੀ ਆਏ, ਇਹ ਸਾਰੇ ਅਸੀਂ ਇਕੱਠੇ ਹੋ ਕੇ ਤੇ ਅਸੀਂ ਸਲਾਹ ਬਣਾਈ ਸੀ ਕਿ ਅਸੀਂ ਜ਼ਰੂਰ ਉੱਥੇ ਜਾ ਕੇ ਚੈੱਕ ਕਰਕੇ ਆਵਾਂਗੇ। ਲੇਕਿਨ ਜੋ ਹਾਲਾਤ ਦੇਖ ਕੇ ਸਾਡਾ ਹੋਰ ਮਨ ਭਰ ਗਿਆ ਸੀ। ਅਗਲੀ ਵਾਰ ਹੋਰ ਅਸੀਂ ਪੰਦਰਾਂ ਵੀਹ ਦਿਨ ਬਾਅਦ, ਮਹੀਨੇ ਬਾਅਦ ਫਿਰ ਚੱਕਰ ਮਾਰਾਂਗੇ। ਤੇ ਹੁਣ ਅਸੀਂ ਪੁੱਛ ਕੇ ਚੱਲੇ ਵੀ ਕੀ ਕੀ ਹੋਰ ਜ਼ਰੂਰਤ ਹੈ, ਤੇ ਉਹ ਅਸੀਂ ਅਗਲੀ ਵਾਰ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਪੂਰਾ ਹੋ।
ਸੋ ਸਾਡੇ ਨਾਲ ਹੋਰ ਵੀ ਸਾਡੇ ਰਾਈਡਰ ਭਰਾ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਧੀਰ ਸਿੰਘ ਕੈਲੋ ਤੇ ਮੈਂ THUMPERS CAFE ਨਾਲ ਪਿਛਲੇ ਤਿੰਨ ਚਾਰ ਸਾਲਾਂ ਤੋਂ ਜੁੜਿਆ ਹੋਇਆ ਜੀ।
ਸੋ ਅੱਜ ਤੁਸੀਂ ਆਏ ਹੋ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਹਾਲਾਤ ਦੇਖੇ ਆ ਲੋਕਾਂ ਦੇ, ਤਾਂ ਮਨ ਦੇ ਵਿੱਚ ਇੱਕ ਵੱਖਰੀ ਜੀ ਚੀਜ਼ ਤਾਂ ਨਿਕਲੀ ਹੋਵੇਗੀ, ਕਿਉਂਕਿ ਅੱਗੇ ਤੁਸੀਂ ਜਾਂਦੇ ਹੋ ਬੜੇ ਇੰਜੋਇਮੈਂਟ ਕਰਨ ਦੇ ਲਈ ਜਾਂ ਵੱਖ-ਵੱਖ ਚੀਜ਼ਾਂ ਦੇ ਅਸੀਂ ਅ, ਦੇਖਣ ਦੇ ਲਈ, ਪਰ ਅੱਜ ਤੁਸੀਂ ਆਏ ਹੋ, ਆਪਣੇ ਭੈਣ ਭਰਾਵਾਂ ਪੰਜਾਬੀਆਂ ਦਾ ਦਰਦ ਵੇਖ ਕੇ ਕਿੱਦਾਂ ਦਾ ਲੱਗਾ ਤੁਹਾਨੂੰ?
ਦੇਖੋ, ਮੈਂ ਉਸ ਪਰਮਾਤਮਾ ਅੱਗੇ ਇਹੀ ਕਹਿਣਾ ਚਾਹਾਂ ਕਿ ਰੱਬਾ ਕੀ ਸਮਝਾਂ, ਹਰ ਮਾੜੇ ਤੇ ਤਗੜੇ ਪਿੱਛੇ ਤੂੰ ਏ, ਲੱਗਦੇ ਪਏ ਨੇ ਜਿਹੜੇ ਸਾਨੂੰ ਰਗੜੇ ਪਿੱਛੇ ਤੂੰ ਏ, ਇੰਨਾ ਖੂਨ ਖਰਾਬਾ ਕਰਕੇ ਤੈਨੂੰ ਕੀ ਏ ਮਿਲਦਾ, ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿੱਲਦਾ। ਉਸ ਪਰਮਾਤਮਾ ਨੇ ਜੋ ਕਹਿਰ ਇਸ ਟਾਈਮ ਢਾਇਆ ਹੈਗਾ ਪੰਜਾਬ ਤੇ, ਉਹਨੂੰ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਉਸ ਤੋਂ ਉਭਾਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਦੂਜੀ ਗੱਲ, ਗਰਾਊਂਡ ਲੈਵਲ ਤੇ ਅਸੀਂ ਇਹ ਦੇਖਦੇ ਹਾਂ ਕਿ ਰਸਦ ਦੀ ਕੋਈ ਜ਼ਿਆਦਾ ਘਾਟ ਨਹੀਂ ਹੈਗੀ, ਪਰ ਜਦੋਂ ਪਾਣੀ ਉਤਰ ਜਾਏਗਾ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਮੈਡੀਸਿਨ ਦੀ, ਅਲਰਜੀ ਵਗੈਰਾ ਦੀਆਂ ਜਿਹੜੀਆਂ ਸਾਨੂੰ ਪ੍ਰੈਸਕ੍ਰਿਪਸ਼ਨ ਨੇ, ਉਹ ਯੂਜ਼ ਕਰਨੀਆਂ ਚਾਹੀਦੀਆਂ ਨੇ। ਤੇ ਸਾਡੇ ਕੋਲ ਅ, ਮਨੀਸ਼ ਪਾਜੀ ਜੀ ਦੇ ਅਸੀਂ ਛਤਰ ਛਾਇਆ ਥੱਲੇ ਆ ਰਹੇ ਹਾਂ ਤੇ ਸਾਡੇ ਕੋਲ ਸਾਡਾ ਫੰਡ ਪਿਆ ਹੈ ਤੇ ਅਸੀਂ ਪੰਦਰਾਂ ਵੀਹ ਦਿਨਾਂ ਬਾਅਦ ਫਿਰ ਇੱਕ ਟ੍ਰਿਪ ਕਰਾਂਗੇ। ਤੇ ਇੱਥੇ ਜੋ ਤੇ ਦੂਜੀ ਗੱਲ, ਦਾਨ ਦਾਨ ਦੇਣ ਵਾਲੇ ਅਸੀਂ ਕੁਛ ਨਹੀਂ, ਕੋਈ ਨਹੀਂ ਹੈਗੇ, ਕਿਉਂਕਿ ਉਹ ਪ੍ਰਮਾਤਮਾ ਇੱਕ ਜਰੀਆ ਹੈ। ਸਾਡੀ ਕੀ ਔਕਾਤ ਹੈ ਕਿਸੇ ਨੂੰ ਦਾਨ ਦੇਣ ਵਾਲੀ? ਅਸੀਂ ਇਹ ਜੋ ਤਿਲ ਫੁੱਲ ਭੇਟਾ ਸਾਡੇ ਰਾਈਡਰ ਗਰੁੱਪ ਨੇ, ਸਾਡੀਆਂ ਜਿਹੜੀਆਂ ਫੈਮਲੀਜ਼ ਨੇ, ਉਹਨਾਂ ਨੇ ਦਿੱਤੀ ਹੈ, ਉਹ ਅਸੀਂ ਸਿਰਫ ਪਹੁੰਚਾਉਣ ਤੱਕ ਦਾ ਸਾਡਾ ਜਿਹੜਾ ਮਕਸਦ ਅੱਜ ਅਸੀਂ ਲੈ ਕੇ ਆਏ ਹਾਂ।
ਜੀ, ਸੋ ਸਾਡੇ ਨਾਲ ਮਨੀਸ਼ ਜੀ ਨੇ। ਮਨੀਸ਼ ਜੀ, ਪੰਜਾਬ ਹਮੇਸ਼ਾ ਮੋਹਰੀ ਰਿਹਾ ਹੈ। ਦੁਨੀਆ 'ਚ ਕਿਸੇ ਵੀ ਹਿੱਸੇ ਵਿੱਚ ਕੁਝ ਵੀ ਹੁੰਦਾ ਹੈ ਤਾਂ ਪੰਜਾਬੀ ਪਹਿਲੇ ਨੰਬਰ ਤੇ ਪਹੁੰਚਦੇ ਨੇ, ਤੇ ਅੱਜ ਪੰਜਾਬੀਆਂ ਦੇ ਆਪਣੇ ਘਰ 'ਚ ਭੀੜ ਪਈ ਹੈ ਤੇ ਪੰਜਾਬੀਆਂ ਨੇ ਰਿਕਾਰਡ ਤੋੜ ਦਿੱਤੇ ਨੇ ਸੇਵਾ ਦੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੁਹਾਡੀ ਗੱਲ ਬਹੁਤ ਸਹੀ ਹੈ ਕਿ ਜਦੋਂ ਵੀ ਨਾਟ ਭਾਰਤ ਵਿੱਚ ਨਹੀਂ, ਪੂਰੇ ਵਰਲਡ ਵਿੱਚ ਜਿੱਥੇ ਲੋੜ ਪੈਂਦੀ ਹੈ, ਪੰਜਾਬੀ ਪਹਿਲੇ ਪਹੁੰਚਦੇ ਨੇ। ਅੱਜ ਲੋੜ ਆਪਣੇ ਘਰ ਵਿੱਚ ਹੈ, ਇੱਥੇ ਕਿਉਂ ਨਹੀਂ ਪਹੁੰਚਾਂਗੇ? ਠੀਕ ਹੈ, ਤੁਸੀਂ ਜਾ ਕੇ ਜਦੋਂ ਆਪਾਂ ਜਾਂਦੇ ਹਾਂ ਆਪਣੇ ਜਿੱਥੇ ਆਪਣੀ ਅ, ਪਾਣੀ ਬਹੁਤ ਵੱਧ ਗਏ ਹੋਏ ਨੇ, ਸੇਵਾ ਦੀ ਕੋਈ ਕਮੀ ਨਹੀਂ ਹੈ। ਸਾਡੇ ਸਾਰੇ ਭਰਾ ਖੜੇ ਆ ਨਾਲ, ਮੋਢੇ ਨਾਲ ਮੋਢਾ ਲਾਏ ਖੜੇ ਹੈ। ਹਾਂ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਆਪਾਂ ਚਲੋ ਭਰਪਾਈ ਤਾਂ ਨਹੀਂ ਕਰ ਸਕਦੇ ਉਸ ਚੀਜ਼ ਦੀ, ਬਟ ਹਾਂ, ਉਹਨਾਂ ਦੀ ਇਸ ਘੜੀ ਵਿੱਚ ਨਾਲ ਜ਼ਰੂਰ ਖੜੇ ਹੁੰਦੇ ਆਪਾਂ।
ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ? ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਹਾਲਾਂਕਿ ਨੌਜਵਾਨਾਂ ਦੇ ਲਈ, ਕਿਉਂਕਿ ਅ, ਜ਼ਿਆਦਾਤਰ ਜਿਹੜਾ ਤੁਹਾਡਾ ਗਰੁੱਪ ਹੈ, ਕਾਫੀ ਨੌਜਵਾਨ ਜਿਹੜੇ ਤੁਹਾਡੇ ਇਸ ਰਾਈਡਰ ਗਰੁੱਪ ਨੂੰ ਬਹੁਤ ਪਸੰਦ ਕਰਦੇ ਨੇ, ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰੇ ਵੱਲੋਂ ਜਿਹੜਾ ਸੁਨੇਹਾ ਤਾਂ ਇਹ ਹੋਏਗਾ ਕਿ ਜਿੰਨੇ ਵੀ ਰਾਈਡਰ ਭਰਾ, ਸਾਡੀ ਸਾਰੀ ਕਮਿਊਨਿਟੀ ਹੈ, ਉਹ ਸਾਰੇ ਹੀ ਆਪਣੇ ਥੋੜਾ ਯੋਗਦਾਨ ਦੇਣ। ਹਲੇ ਰੁੱਕ ਕੇ ਦੋ ਕੁ ਹਫ਼ਤੇ ਤੱਕ ਇੱਥੇ ਪਾਣੀ ਨਹੀਂ- ਉਤਰ ਜਾਏਗਾ। ਤੁਸੀਂ ਆਓ ਇੱਥੇ, ਅ, ਤੁਹਾਡੇ ਬਾਈਕਸ ਵੀ ਜਦ ਪਹੁੰਚਣ, ਤੁਹਾਡੀ ਗੱਡੀਆਂ ਪਹੁੰਚਣਗੀਆਂ ਐਂਡ ਤੱਕ। ਤੁਸੀਂ ਅ, ਉਹਨਾਂ ਦੀ ਜਿਹੜੀ ਹੈਲਪ ਜੋ ਨੀਡ ਹੈ, ਉਹਨਾਂ ਦੀ ਰੀਅਲ ਨੀਡ ਹੈ, ਉਹਦੀ ਪੂਰੀ ਕਰੋ ਆ ਕੇ ਪੁੱਛ ਕੇ। ਰਾਸ਼ਨ ਬਹੁਤ ਹੈਗਾ ਹੈ, ਉਹ I think ਅੱਗੇ ਲੋੜ ਨਹੀਂ ਪੈ- ਪਏਗੀ ਇੰਨੀ ਹਜੇ। ਜੋ ਉਹਦੀ ਨੀਡ ਹੈ, ਕਿਸੇ ਘਰ ਛੱਤ ਗਿਰ ਗਈ, ਕਿਸੇ ਦੇ ਮਵੇਸ਼ੀ ਮਰ ਗਏ ਨੇ, ਕਿਸੇ ਦੇ ਫਰਨੀਚਰ ਵੀ ਨਹੀਂ ਬਚਿਆ, ਉਹ ਜਿਹੜੀ ਮੈਡੀਸਨਸ, ਯੈਸ, ਮੈਡੀਸਨ ਦੀ ਬਹੁਤ ਲੋੜ ਪੈਣੀ ਹੈ ਅੱਗੇ ਹਜੇ, ਕਿਉਂਕਿ ਅ, ਪੈਰਾਂ ਦੀ ਬਿਮਾਰੀ ਅ, ਪਸ਼ੂਆਂ ਨੂੰ ਬਹੁਤ ਖਾਸ ਕਰ, ਤੋ ਇਹ ਚੀਜ਼ ਦੀ ਬਹੁਤ ਲੋੜ ਪੈਣੀ ਹੈ ਹਜੇ। ਅ, ਜ਼ਰੂਰਤ ਸ਼ੁਰੂ ਹੋਣੀ ਹੈ। ਸੇਵਾ ਜਿਹੜੀ ਹੈ ਇਹ ਉਹ ਕਰ ਰਹੇ ਹੈ ਤਾਂ ਠੀਕ ਹੈ, ਬਟ ਜਿਹੜੀ ਸ਼ੁਰੂਆਤ ਇਹਦੀ ਅਸਲੀ ਹੋਣੀ ਹੈ ਹਜੇ, ਉਹ ਹੋਣੀ ਪਾਣੀ ਉਤਰਨ ਤੋਂ ਬਾਅਦ। ਤਾਂ ਮੇਰੇ ਸਾਰੇ ਭਰਾ ਤਿਆਰ ਰਹਿਣ ਸੇਵਾ ਕਰਨ ਲਈ। ਪੰਜਾਬ ਅੱਜ ਮੁਸ਼ਕਲ 'ਚ ਹੈ ਜ਼ਰੂਰ, ਪਰ ਜ਼ਿਆਦਾ ਰਹੇਗਾ ਨਹੀਂ। ਆਪਾਂ ਮਿਲ ਕੇ ਕੱਢਣਾ ਬਾਹਰ ਇਹਨੂੰ।
ਦੇਖ ਰਹੇ ਹੋ ਕਿ ਦਾ ਥੰਪਰ ਕੈਫੇ ਜਿਹੜਾ ਇੱਕ ਰਾਈਡਰ ਗਰੁੱਪ ਹੈ, ਉਹ ਚੰਡੀਗੜ੍ਹ ਤੋਂ ਸਪੈਸ਼ਲ ਚੱਲ ਕੇ ਇੱਥੇ ਆਇਆ ਹੈ। ਉੱਥੇ ਜਿਹੜਾ ਅੰਬਰਸਰੀਆ ਰਾਈਡਰ ਕਲੱਬ ਹੈ, ਸਾਡੇ ਨਾਲ ਵਾਲੀਆ ਜੀ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਵਾਲੀਆ ਜੀ, ਅੱਜ ਪੂਰੀ ਟੀਮ ਨੇ ਮਿਲ ਕੇ ਸੇਵਾ ਕੀਤੀ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਮੈਂ ਸਭ ਤੋਂ ਵੱਧ ਇੱਕ ਧੰਨਵਾਦੀ ਹਾਂ ਜੀ ਥੰਪਰ ਕੈਫੇ ਦਾ, ਮਨੀਸ਼ ਸੋਨੀ ਦਾ, ਪੂਰੇ ਗਰੁੱਪ ਦਾ, ਜਿਨ੍ਹਾਂ ਨੇ ਪੰਜਾਬ ਦਾ ਦੁੱਖ ਦਰਦ ਅੱਜ ਵੰਡਾਇਆ ਆਪ ਆ ਕੇ। ਜੋ ਇਹਨਾਂ ਦਾ ਇੱਕ ਯੋਗਦਾਨ ਸੀ, ਇਹਨਾਂ ਨੇ ਤਹਿ ਦਿਲੋਂ ਦਿੱਤਾ ਤੇ ਇਹਨਾਂ ਨੇ ਬੜਾ ਸਾਨੂੰ ਇੱਕ ਅਨੁਸ਼ਾਸਨ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਉਹਨਾਂ ਨੇ ਦੱਸਿਆ ਕਿ ਪਾਣੀ ਘਟੂਗਾ ਤੇ ਜਿੰਨੀ ਸਾਡੇ ਕੋਲ ਵੱਧ ਤੋਂ ਵੱਧ ਜਿਹੜੀ ਹੈ ਉਹ ਜਿਹੜੀ ਸ- ਅਸੀਂ ਐਫਰਟ ਕਰ ਸਕਦੇ ਹਾਂ, ਉਹ ਅਸੀਂ ਕਰਾਂਗੇ। ਸੋ ਇਹਨਾਂ ਦਾ ਤਹਿ ਦਿਲੋਂ ਆਪਾਂ ਧੰਨਵਾਦ ਕਰਦੇ ਜੀ ਸਾਰੀ ਟੀਮ ਦਾ ਜਿਹੜੇ ਅਹ, ਇੱਥੇ ਪਧਾਰੇ ਜੀ। ਤੇ ਬਾਕੀ ਬਾਕੀ ਜਿੰਨੀ ਵੀ ਸਾਡੀ ਜਿਹੜੀ ਬਾਈਕਰ ਕਮਿਊਨਿਟੀ ਹੈ ਆਲ ਓਵਰ ਇੰਡੀਆ, ਮੈਂ ਆਪਣੇ ਅੰਮ੍ਰਿਤਸਰੀ ਰਾਈਡਰ ਕਲੱਬ ਵੱਲੋਂ ਮੈਂ ਬੇਨਤੀ ਕਰਾਂਗਾ, ਸਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿੰਨਾ ਜੋ ਕਿਸੇ ਕੋਲ ਹੋ ਸਕਦਾ, ਜੇ ਨਹੀਂ ਪਹੁੰਚ ਸਕਦਾ, ਦੂਰ ਆ, ਉਹ ਕਿਸੇ ਜ਼ਰੀਏ ਇੱਥੇ ਹੈਲਪ ਪਹੁੰਚਾਵੇ, ਪਰ ਪਹੁੰਚਾਵੇ ਜ਼ਰੂਰ। ਜੋ ਜਿਹਦੇ ਲਈ ਜੋ ਕਰ ਸਕਦਾ ਉਹ ਕਰੇ ਜ਼ਰੂਰ, ਜਿੰਨੀ ਜਿਹਦੀ ਸ਼ਰਧਾ ਹੈ ਉਹ ਨਾ ਕਰੇ ਜ਼ਰੂਰ। ਇਸ ਟਾਈਮ ਤੇ ਹਰ ਇਨਸਾਨ ਨੂੰ ਜੋ ਪੰਜਾਬ ਦਾ ਵਸਨੀਕ ਹੈ, ਜਿਹੜਾ ਇਹ ਇਹ ਆਪਦਾ ਦਾ ਸ਼ਿਕਾਰ ਹੋਇਆ, ਉਹਨਾਂ ਨੂੰ ਬਹੁਤ ਲੋੜ ਆ, ਠੀਕ ਹੈ ਨਾ? ਤੇ ਪੰਜਾਬ ਦੀ ਇੱਕ ਫਿਤਰਤ ਹੈ ਜੀ, ਮੰਗ ਨਹੀਂ ਸਕਦੇ, ਪਰ ਜੋ ਅੱਜ ਅਸੀਂ ਕਰ ਰਹੇ ਸਾਰੇ, ਜੋ ਪੂਰੇ ਆਲ ਓਵਰ ਇੰਡੀਆ ਕੀ ਵਰਲਡ ਤੋਂ ਕਰ ਰਹੇ ਲੋਕੀ, ਅਸੀਂ ਤਹਿ ਦਿਲੋਂ ਆਭਾਰੀ ਹੈ ਜੀ ਇਹਨਾਂ ਦਾ। ਬਸ ਇਦਾਂ ਹੀ ਸਾਥ ਦੇਣ ਕਿ ਪੰਜਾਬ ਨਾ ਕਦੇ ਡੁੱਬਿਆ ਸੀ, ਨਾ ਕਦੇ ਡੁੱਬੂਗਾ, ਨਾ ਕਦੇ ਤਬਾਹ ਹੋਇਆ ਸੀ, ਨਾ ਤਬਾਹ ਹੋਊਗਾ। ਇਹ ਸਾਡੇ ਸਾਰੇ ਹੱਥ ਹੈ ਕਿ ਤਬਾਹ ਇਹ ਜਿਹੜਾ ਪੰਜਾਬ ਆ, ਇਹਨੂੰ ਫਿਰ ਖੁਸ਼ਹਾਲ ਤੇ ਕਿੱਦਾਂ ਰੰਗੀਲਾ ਫਿਰ ਪੰਜਾਬ ਬਣਾਉਣਾ ਬਸ।
ਸੋ ਨਿਹਾਲ।
ਸਤਿ ਸ੍ਰੀ ਅਕਾਲ।